ਲੋਕ ਸਭਾ ਸੀਟ ਤੋਂ ਜਿੱਤੇ ਨੇ ਸ਼ੇਰ ਸਿੰਘ ਘੁਬਾਇਆ ਤੇ ਕਾਂਗਰਸੀ ਉਮੀਦਵਾਰ ਨੇ ਸ਼ੇਰ ਸਿੰਘ ਘੁਬਾਇਆ। ਦੱਸਦੇ ਕਿ ਫਿਰੋਜ਼ਪੁਰ ਸੀਟ ਤੋਂ ਵੱਡੀ ਜਿੱਤ ਦੇ ਨਾਲ ਜਿਹੜੇ ਕਿ ਜਿੱਤੇ ਨੇ, ਜਿੱਥੇ ਕਿ ਉਹਨਾਂ ਦੇ ਪਾਰਟੀ ਵਰਕਰਾਂ ਦੇ ਵਿੱਚ ਕਾਫੀ ਖੁਸ਼ੀ ਜਿਹੜੀ ਕਿ ਜਤਾਈ ਗਈ, ਲੱਡੂ ਵੰਡ ਕੇ ਆਪਣੀ ਖੁਸ਼ੀ ਨੂੰ ਜ਼ਾਹਿਰ ਕੀਤਾ ਗਿਆ।
ਬਹੁਤ ਖੁਸ਼ੀ ਹੋਈ ਹੈ ਜੀ। ਉਨਤਾਲੀ ਸਾਲ ਬਾਅਦ ਕਾਂਗਰਸ ਨੇ ਫਿਰੋਜ਼ਪੁਰ 'ਚ ਵਾਪਸੀ ਕੀਤੀ ਹੈ ਤੇ ਮੈਂ ਧੰਨਵਾਦ ਕਰਦਾ, ਪਰਮਾਤਮਾ ਦਾ ਸ਼ੁਕਰਾਨਾ ਅਦਾ ਕਰਦਾ ਕਿ ਉਹਨਾਂ ਨੇ ਸਾਡੇ ਸਿਰ ਤੇ ਅਪਾਰ ਕਿਰਪਾ ਕੀਤੀ ਹੈ, ਪਾਰਟੀ ਨੇ ਟਿਕਟ ਦਿੱਤੀ ਤੇ ਫਿਰ ਸਾਰੇ ਜਿਹੜੇ ਸਾਡੇ ਲੀਡਰ ਹੈ, ਆਗੂ ਹੈ, ਜਿੰਨੇ ਹਲਕਾ ਇੰਚਾਰਜ ਹੈ, ਨੇਤਾ ਜੀ ਨੇ, ਆਸ਼ੂ ਜੀ, ਡਾਕਟਰ ਮੋਹਨ ਸਿੰਘ ਜੀ ਖੜੇ ਹੈ, ਸਾਰੇ ਦਵਿੰਦਰ ਜੀ, ਹੋਰ ਜਿੰਨੇ ਵੀ ਸਾਡੇ ਕਾਂਗਰਸ ਪਾਰਟੀ ਦੇ ਆਗੂ ਹੈ, ਸਾਰਿਆਂ ਨੇ ਤਗੜੇ ਹੋ ਕੇ ਸਾਡਾ ਸਾਥ ਦਿੱਤਾ। ਤੇ ਦੇਖੋ, ਇਹ ਕੋਈ ਔਖੀ ਨਹੀਂ ਹੈ। ਮੈਂ ਸਮਝਦਾ ਕਿ ਜਿਹੜਾ ਬੰਦਾ ਲੜਾਈ ਲੜ ਕੇ ਜਿੱਤਦਾ ਉਹਦਾ ਸਵਾਦ ਹੋਰ ਹੁੰਦਾ। ਘੁਬਾਇਆ ਨਾਲ ਹੀ ਸੀ ਸਾਰਿਆਂ ਦੇ, ਲੜਾਈ ਤਾਂ ਮੇਰੇ ਨਾਲ ਲੜਦੇ ਰਹੇ ਤੇ ਫਿਰ ਸਾਰੇ ਸਿੱਟੇ ਥੱਲੇ ਚੱਕ ਕੇ ਤੇ ਪਰਮਾਤਮਾ ਨੇ ਕਿਰਪਾ ਕੀਤੀ ਤੇ ਇਲੈਕਸ਼ਨ ਜਿੱਤਿਆ। ਸਭਾ ਦੇ ਮੁੱਦੇ ਕਾਫੀ ਹੈ, ਮੇਰੇ ਪਿਛਲੇ ਟਾਈਮ ਦੇ ਕਾਫੀ ਹੈ। ਸਾਡੀ ਇੱਥੋਂ ਦੀ ਪੀਜੀਆਈ ਫਿਰੋਜ਼ਪੁਰ 'ਚ ਅਸੀਂ ਬਣਾਉਣੀ ਹੈ, ਕੈਂਸਰ ਦਾ ਹਸਪਤਾਲ ਸਾਡੇ ਫਾਜ਼ਿਲਕਾ ਪੈਂਡਿੰਗ ਪਿਆ, ਐਸੇ ਤਰ੍ਹਾਂ ਪੀਣ ਵਾਲੇ ਪਾਣੀ ਦੀ ਹੈ, ਬਾਰਡਰ ਦੇ ਨਹਿਰਾਂ ਦਾ ਪਾਣੀ ਹੈ, ਜ਼ਮੀਨਾਂ ਦਾ ਕੰਮ ਹੈ। ਐਸੇ ਤਰ੍ਹਾਂ ਹੋਰ ਜਿਹੜੀ ਸਾਡੇ ਮੁਕਤਸਰ ਮਲੋਟ ਵਿੱਚ ਕਾਫੀ ਕੈਂਸਰ ਹੈ, ਉਹਨਾਂ ਵਾਸਤੇ ਜਿਹੜਾ ਕੰਮ ਕਰਨਾ ਬਾਕੀ ਪਿਆ। ਮੇਨ ਇੱਕ ਸਾਡੇ ਇੰਪਲਾਇਮੈਂਟ ਜਿਹੜੀ ਹੈ ਬੱਚਿਆਂ ਵਾਸਤੇ, ਉਹਦਾ ਉਹ ਬੜਾ ਜ਼ਰੂਰੀ ਹੈ। ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਸੈਂਟਰ ਸਾਡੀ ਸਰਕਾਰ ਬਣ ਜਾਣੀ ਹੈ ਤੇ ਸਰਕਾਰ ਤੋਂ ਫਿਰ ਵੱਧ ਤੋਂ ਵੱਧ ਇਸ ਏਰੀਏ ਦੀ ਡਿਵੈਲਪਮੈਂਟ ਵਾਸਤੇ ਫੰਡ ਵੀ ਲਿਆਵਾਂਗੇ ਤੇ ਲੋਕਾਂ ਦਾ ਰੁਜ਼ਗਾਰ ਵੀ ਚਲਾਵਾਂਗੇ।
ਫੇਲ ਹੋ ਗਏ ਜੀ, ਕਿਵੇਂ?
ਵੇਖੋ ਜੀ, ਉਹ ਐਗਜ਼ਿਟ ਪੋਲ ਨਹੀਂ ਸੀ, ਉਹ ਮੋਦੀ ਪੋਲ ਸੀ। ਉਹ ਮੋਦੀ ਨੇ ਕਹਿ ਕੇ ਕਿਹਾ ਸੀ ਕਿ ਵੀ ਮੈਨੂੰ ਇੰਨੀਆਂ ਸੀਟਾਂ ਤੁਸੀਂ ਜਿਤਾ ਦਿਓ, ਲੋਕ ਕਨਫਿਊਜ਼ ਹੋ ਜਾਣਗੇ, ਪਤਾ ਨਹੀਂ ਕਿ ਵੋਟਾਂ ਸ਼ਾਇਦ ਮੇਰੇ ਡੱਬੇ 'ਚ ਪੈ ਜਾਣਗੀਆਂ। ਪਰ ਉਹ ਸਾਡੀ ਕਾਂਗਰਸ ਪਾਰਟੀ ਦੀ ਅਗਲੇ ਦਿਨ ਹੀ ਰਾਹੁਲ ਗਾਂਧੀ ਜੀ, ਖੜਗੇ ਜੀ, ਬੇਨੂ ਜੀ, ਸਾਰੀ ਸੀਨੀਅਰ ਲੀਡਰਸ਼ਿਪ ਨੇ ਮੀਟਿੰਗ ਕਰ, ਸਾਡੇ ਆਨਲਾਈਨ ਮੀਟਿੰਗ ਹੋਈ ਹੈ, ਦੋ ਘੰਟੇ ਚੱਲੀ, ਉਹਦੇ ਸਾਰਾ ਡਿਟੇਲ ਨਾਲ ਦੇਖਿਆ ਤਾਂ ਉਹਦੇ 'ਚ ਸਾਨੂੰ ਤਿੰਨ ਸੌ ਤੋਂ ਪਾਰ ਸੀਟਾਂ ਵੈਸੇ ਹੀ ਲੱਗ ਰਹੀਆਂ ਸੀ। ਤੇ ਇਸ ਕਰਕੇ ਜਿਹੜੀ ਹੈ ਉਹਦੀ ਇੱਕ ਹਵਾ ਨਿਕਲੀ ਹੈ ਮੋਦੀ ਦੀ ਝੂਠ ਬੋਲਣ ਦੀ।